ਲਗਭਗ ਕਰੋੜ 1.5 ਕਰੋੜ ਦਾ ਡੀਜ਼ਲ ਅਸੀਂ ਖਪਤ ਕਰ ਚੁੱਕੇ ਹਾਂ। ਸਾਨੂੰ ਸਮਾਜਿਕ ਧਾਰਮਿਕ ਜਿੰਨੀਆਂ ਜਥੇਬੰਦੀਆਂ ਨੇ ਸਾਨੂੰ ਉਗਰਾਹੀ ਦਿੱਤੀ, ਅਸੀਂ ਉਹ ਜਦੋਂ ਪਾਉਣੇ ਸਾਂ ਉਹ ਹਰ ਕੋਈ ਆ ਕੇ ਕਹਿੰਦਾ ਤੁਹਾਨੂੰ ਕੀ ਸਹਾਇਤਾ ਚਾਹੀਦੀ ਆ, ਤੇ ਅਸੀਂ ਕਹਿੰਦੇ ਹਾਂ ਸਾਨੂੰ ਡੀਜ਼ਲ ਚਾਹੀਦਾ।
ਰਾਤੀ ਸਾਨੂੰ ਫਿਰ ਬਾਰਿਸ਼ ਹੀ ਇੰਨੀ ਜ਼ਿਆਦਾ ਹੋ ਗਈ, ਸਾਨੂੰ ਬਾਰਿਸ਼ ਨੇ ਕੋਈ ਬੰਨੇ ਨਿਕਲਣ ਨਹੀਂ ਦਿੱਤਾ। ਅਸੀਂ ਉੱਥੋਂ ਫਿਰ ਰਾਤ 3 ਵਜੇ ਜਿਹੜਾ ਸਾਡਾ ਸਮਾਨ ਸੀ, ਟਰੈਕਟਰ ਸੀ ਦੋ ਸਾਡੇ ਕੋਲ, ਭਾਂਡੇ ਸੀ ਕੋਈ 15-20 ਹਜ਼ਾਰ ਦੇ, ਸਾਡੀਆਂ ਭੱਠੀਆਂ, ਸਿਲੰਡਰ ਐਰਾ ਵਗੈਰਾ ਜੋ ਸਾਡੇ ਉੱਤੇ ਚਾਹ ਦਾ ਸਮਾਨ ਸੀ, ਉਹ ਅਸੀਂ ਰਾਤ 3 ਵਜੇ ਉੱਥੋਂ ਫਿਰ ਅਸੀਂ ਲੈ ਕੇ ਤੁਰ ਪਏ ਪਿੰਡ ਨੂੰ ਵਾਪਸ।
ਜੀ ਦਰਿਆ ਦਾ ਪਾਣੀ ਬਹੁਤ ਚੜ੍ਹਾਈ ਦੇ ਵਿੱਚ ਸੀ, ਮੀਂਹ ਜ਼ਿਆਦਾ, ਬਾਰਿਸ਼ ਜ਼ਿਆਦਾ ਹੋਣ ਕਾਰਨ ਫਿਰ ਅਸੀਂ ਆਪਣਾ ਉੱਥੋਂ ਸਮਾਨ ਸਮੂਨ ਸਾਰਾ ਲੈ ਕੇ ਇੱਥੇ ਆਏ ਬਸ ਪਿੰਡ।
ਜਿੱਥੇ ਆਪਾਂ ਖੜੋਤੇ ਹਾਂ ਇਹ ਸੁਲਤਾਨਪੁਰ ਦੀ ਹੱਦ ਆ, ਜਿੱਥੇ ਟੁੱਟਾ ਵਾ ਉਹ ਤਰਨਤਾਰਨ ਦੀ ਹੱਦ ਆ, ਕਿਉਂਕਿ ਹਾਂਜੀ ਤੇ ਇਹ ਦਰਿਆ ਜਿਹੜਾ ਵਾ, ਦਰਿਆ ਦੀ ਕੋਈ ਆਪਣੀ ਮਾਲਕੀਅਤ ਨਹੀਂ, ਲੋਕਾਂ ਦੀਆਂ ਮਾਲਕੀਅਤਾਂ ਵਿੱਚ ਵਗਦਾ। ਤਲਵਾੜੇ ਤੋਂ ਲੈ ਕੇ ਪੌਂਗ ਡੈਮ ਤੋਂ ਲੈ ਕੇ ਹਰੀਕੇ ਹੈਡ ਤੱਕ ਲੋਕਾਂ ਦੀਆਂ ਮਾਲਕੀਆਂ ਪੈਲੀਆਂ ਦੇ ਵਿੱਚ ਵਗਦਾ, ਉਹਦੀ ਆਪਣੀ ਮਾਲਕੀ ਕੋਈ ਨਹੀਂ। ਦਰਿਆ 10 ਕਿੱਲੇ ਆਉਣ ਨੂੰ ਹੋ ਗਿਆ, 10 ਕਿੱਲੇ ਐ ਨੂੰ ਹੋ ਗਿਆ। ਪਿਛਲੇ ਸਾਲ 1 ਕਿਲੋਮੀਟਰ 'ਚ ਹੋ ਗਿਆ ਸੀ ਤੇ ਪਤਾ ਨਹੀਂ 4 ਕਰੋੜ ਲੱਗਾ ਸੀ ਕਿ 5 ਕਰੋੜ ਲੱਗਾ ਸੀ, ਤੇ ਹੁਣ ਵੇਖੋ ਵੀ ਉਹ ਕਿੰਨੇ ਥਾਂ 'ਚ ਹੁੰਦਾ ਤੇ ਕਿੰਨੇ ਕਰੋੜਾਂ ਰੁਪਈਆ ਲੱਗਣੇ ਆ ਜੀ। 1988 ਦੀ ਮਾਰ ਝੱਲੀ, 19 ਦੀ ਝੱਲੀ, 23 ਦੀ ਝੱਲੀ, ਮਾਰਾਂ ਹੀ ਝੱਲਦੇ ਆਏ ਆ ਜੀ। 65 ਦਾ ਸਾਡਾ ਜਨਮ ਆ ਜੀ, ਤੇ ਸਾਉਣ ਦੇ ਜੰਮਿਆਂ ਨੂੰ ਨਿੱਤ ਮਾਮਾ ਸਾਡੀ ਤਾਂ ਇਦਾਂ ਹੀ ਲੰਘ ਗਈ ਆ। ਅਸੀਂ 60 65 60 ਸਾਲ ਦੇ ਆ ਤੇ ਸਾਡੇ ਗੋਡੇ ਤਾਂ ਹੀ ਦੁਖਣ ਲੱਗ ਪਏ ਆ ਵੀ ਬੋਰੇ ਚੁੱਕ ਚੁੱਕ ਕੇ ਤੇ ਸਭ ਕੁਝ, ਤੁਸੀਂ ਸਿਆਣੇ ਹੀ ਆ। ਸਿੱਖ ਕੌਮ ਤਲਵਾਰ 'ਚ ਹੋਈ ਪੈਦਾ, ਤੇਗਾਂ ਖਾਧੀਆਂ ਤੇ ਤੇਗਾਂ ਮਾਰੀਆਂ, ਕਿਉਂਕਿ ਪੈਦਾ ਹੀ ਇੱਦਾਂ, ਰੰਗਤ ਹੀ ਇਸ ਤਰ੍ਹਾਂ ਦੀ ਦੇ ਗਏ ਆ। ਹਾਂਜੀ, ਇਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾ ਸਿਧਾਂਤ ਸਾਨੂੰ ਦਿੱਤਾ।
ਸਤਿ ਸ਼੍ਰੀ ਅਕਾਲ ਜੀ, ਮਿੱਟੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਅੱਜ ਅਸੀਂ ਸੁਲਤਾਨਪੁਰ ਲੋਧੀ ਵਿਖੇ ਪਹੁੰਚੇ ਹਾਂ। ਪੰਜਾਬ ਦੇ ਵਿੱਚ ਹੜ੍ਹਾਂ ਦੀ ਜਿਹੜੀ ਸਥਿਤੀ ਹੈ ਉਹ ਨਾਜ਼ੁਕ ਹੁੰਦੀ ਜਾਂਦੀ ਹੈ। ਉੱਥੇ ਮੌਸਮ ਵਿਭਾਗ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਵੀ ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ ਸੀਗਾ। ਖਾਸ ਕਰਕੇ ਤਰਨਤਾਰਨ ਸਾਹਿਬ ਹੋ ਗਿਆ, ਫਿਰੋਜ਼ਪੁਰ ਹੋ ਗਿਆ ਤੇ ਹੋਰ ਇਲਾਕੇ ਜਿਹੜੇ ਪੰਜਾਬ ਦੇ ਜਿਨ੍ਹਾਂ ਦੇ ਵਿੱਚ ਭਾਰੀ ਬਾਰਿਸ਼ ਦੇ ਕਾਰਨ ਅਤੇ ਦਰਿਆਵਾਂ ਦੇ ਵਿੱਚ ਪਾਣੀ ਛੱਡਣ ਤੋਂ ਬਾਅਦ ਜਿਹੜੀ ਸਥਿਤੀ ਹੈ ਉਹ ਨਾਜ਼ੁਕ ਹੋ ਚੁੱਕੀ ਹੈ। ਸੁਲਤਾਨਪੁਰ ਲੋਧੀ ਦੇ ਪਿੰਡ ਆਲੀ ਖੁਰਦ ਦੇ ਵਿੱਚ ਪਹੁੰਚੇ ਅਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿੰਨਾ ਪਾਣੀ ਹੈ ਜਿਹੜਾ ਬੰਨ ਤੋੜ ਕੇ ਅੱਗੇ ਵੱਧ ਚੁੱਕਿਆ ਹੈ। ਹਾਲਾਂਕਿ ਦੂਸਰੇ ਪਾਸੇ ਬੰਨ ਦੀ ਗੱਲ ਕਰੀਏ ਤਾਂ ਉਹ ਵੀ ਪੱਕਾ ਹੈ, ਉੱਪਰ ਸੜਕ ਬਣੀ ਹੋਈ ਹੈ, ਲੇਕਿਨ ਇਹ ਜਿਹੜਾ ਬੰਨ ਹੈ ਆਰਜ਼ੀ ਤੌਰ ਤੇ ਪਿੰਡ ਵਾਸੀਆਂ ਦੇ ਵੱਲੋਂ ਲਗਾਇਆ ਗਿਆ ਸੀ, ਲੇਕਿਨ ਪਾਣੀ ਹੈ ਜਿਹੜਾ ਇਸ ਨੂੰ ਵੀ ਕ੍ਰਾਸ ਕਰ ਚੁੱਕਿਆ ਤੇ ਬਹੁਤ ਸਾਰੇ ਇਲਾਕੇ ਅਜਿਹੇ ਨੇ ਆਲੇ ਦੁਆਲੇ ਪਿੰਡਾਂ ਦੇ ਵਿੱਚ ਜਿਹੜਾ ਪਾਣੀ ਵੜ ਚੁੱਕਿਆ ਹੈ ਤੇ ਜ਼ਿਮੀਂਦਾਰਾਂ ਦੀ ਜਿਹੜੀ ਜ਼ਮੀਨਾਂ ਨੇ ਉਹਨਾਂ ਵਿੱਚ ਪਾਣੀ ਵੜਨ ਦੇ ਕਾਰਨ ਫਸਲਾਂ ਜਿਹੜੀਆਂ ਨੇ ਉਹ ਵੀ ਤਬਾਹ ਹੋ ਚੁੱਕੀਆਂ ਨੇ, ਖਰਾਬ ਹੋ ਚੁੱਕੀਆਂ ਨੇ। ਤਾਂ ਬਾਬਾ ਜੀ ਸਾਡੇ ਨਾਲ ਇਸ ਵੇਲੇ ਮੌਜੂਦ ਨੇ, ਗੱਲਬਾਤ ਕਰ। ਬਾਬਾ ਜੀ, ਕਿੰਨਾ ਕੁ ਨੁਕਸਾਨ ਹੈ ਜਿਹੜਾ ਇੱਥੇ ਹੋ ਚੁੱਕਿਆ ਬਾਬਾ ਜੀ?
ਇਹ ਤਕਰੀਬਨ 35 ਤੋਂ 40 ਪਿੰਡ ਜਿਹੜੇ ਆ ਇਹਦੀ ਲਪੇਟ 'ਚ ਆਉਂਦੇ ਆ। ਇਹ ਜਦੋਂ ਹਰੀਕੇ ਹੈੱਡ ਵਰਕਸ ਵੱਜਾ ਉਦੋਂ ਇਹ ਪਿੰਡ ਜਿਹੜੇ ਸੀ ਇਹ ਉਠਾ ਦਿੱਤੇ ਗਏ ਸੀ। ਇਹ 40 ਵਰਗ ਕਿਲੋਮੀਟਰ ਦਾ ਇੱਥੇ ਸੰਗਮ ਆ, ਅੱਗੇ ਇਸ ਪਿੰਡ ਤੋਂ ਅੱਗੇ ਜਿਹੜਾ ਇੱਥੋਂ ਤਕਰੀਬਨ 7 ਕਿਲੋਮੀਟਰ ਅੱਗੇ ਪੈਂਦਾ। ਇਹ ਉੱਥੇ ਜਾ ਕੇ ਬਿਆਸ ਤੇ ਸਤਲੁਜ ਤੇ ਆ ਵੇਈ ਆ ਨਾਲ ਦੀ ਵੇਈ ਆ, ਅੱਧੇ ਕਿਲੋਮੀਟਰ ਤੇ ਲੰਘਦੀ ਆ।
ਜੀ,
ਤੇ ਇਹ ਜ਼ਮੀਨਾਂ ਜਿਹੜੀਆਂ ਸੀ ਇੱਕ ਵਾਰਾਂ ਪੈਸੇ ਦੇ ਦਿੱਤੇ ਗੌਰਮੈਂਟ ਨੇ।
ਇਹ ਕਿਹੜੇ ਕਦੋਂ ਦੀ ਗੱਲ ਹੈ ਜੀ? ਇਹ
ਇਹ ਗੱਲ 1955 ਦੀ ਗੱਲ ਆ ਜੀ। ਤੇ ਪੈਸੇ ਦੇਣ ਤੋਂ ਬਾਅਦਾਂ ਜੋ ਪੌਂਗ ਡੈਮ ਬਣਨਾ ਸੀ, ਪੌਂਡ ਏਰੀਆ ਬਣਨਾ ਸੀ, ਜਦੋਂ 1972 ਵਿੱਚ ਸਰਕਾਰ ਨੇ ਵੇਖਿਆ ਕਿ ਹੜ੍ਹਾਂ ਦਾ ਜਿਹੜਾ ਵਾ ਇਹਨਾਂ ਡੈਮਾਂ ਨੇ ਕੰਟਰੋਲ ਕਰ ਲਿਆ, ਤੇ ਉਹਨਾਂ ਨੇ ਜ਼ਿਮੀਂਦਾਰਾਂ ਨੂੰ ਵਾਪਸ ਹੱਕ ਦੇ ਤੇ ਆਪਣੀਆਂ ਮਾਲਕੀਅਤਾਂ ਦੇ, ਕਿ ਕਿਉਂਕਿ ਰਾਜਸਥਾਨ ਗੌਰਮੈਂਟ ਨੇ ਵਾਸਤੇ ਉਹ ਨਹਿਰਾਂ ਕੱਢੀਆਂ ਸੀ, ਰਾਜਸਥਾਨ ਗੌਰਮੈਂਟ ਨੇ ਪੈਲੀ ਦੇਣੀ ਕੀਤੀ ਸੀ ਜ਼ਿਮੀਂਦਾਰਾਂ ਨੂੰ ਕਿ ਅਸੀਂ ਪਲਾਟ ਦੇਵਾਂਗੇ, ਉਹਨਾਂ ਨੇ ਪਲਾਟ ਦਿੱਤੇ ਨਹੀਂ। ਤੇ ਪੰਜਾਬ ਗੌਰਮੈਂਟ ਨੇ ਫਿਰ ਆਖਿਆ ਵੀ ਤੁਸੀਂ ਆਪਣੇ ਪੈਸੇ ਜਿੰਨੇ ਅਸੀਂ ਲਏ ਆ ਉਸੇ ਹਿਸਾਬ ਨਾਲ ਕੁਛ ਦਰਨਾ 1972, 73, 74, 75 ਦੇ ਵਿੱਚ ਤੇ ਤਾਰ ਕੇ ਤੇ ਵਾਪਸ ਆਪਣੇ ਹੱਕ ਲੈ ਲਓ। ਹੁਣ ਇਹ ਸਾਰੀਆਂ ਸਾਡੀਆਂ ਮਾਲਕੀਆਂ ਪੈਲੀਆਂ, ਇਹ ਜਿੱਥੇ ਆਪਾਂ ਖੜੋਤੇ ਆ ਇਹ ਸੁਲਤਾਨਪੁਰ ਦੀ ਹੱਦ ਆ, ਜਿੱਥੇ ਟੁੱਟਾ ਵਾ ਉਹ ਤਰਨਤਾਰਨ ਦੀ ਹੱਦ ਆ, ਕਿਉਂਕਿ ਹਾਂਜੀ।
ਅੱਛਾ, ਵਿਚਾਲੇ ਬਿਲਕੁਲ।
ਤੇ ਇਹ ਦਰਿਆ ਜਿਹੜਾ ਵਾ, ਦਰਿਆ ਦੀ ਕੋਈ ਆਪਣੀ ਮਾਲਕੀਅਤ ਨਹੀਂ, ਲੋਕਾਂ ਦੀਆਂ ਮਾਲਕੀਅਤਾਂ ਵਿੱਚ ਵਗਦਾ। ਤਲਵਾੜੇ ਤੋਂ ਲੈ ਕੇ ਪੌਂਗ ਡੈਮ ਤੋਂ ਲੈ ਕੇ ਹਰੀਕੇ ਹੈਡ ਤੱਕ ਲੋਕਾਂ ਦੀਆਂ ਮਾਲਕੀਆਂ ਪੈਲੀਆਂ ਦੇ ਵਿੱਚ ਵਗਦਾ, ਉਹਦੀ ਆਪਣੀ ਮਾਲਕੀ ਕੋਈ ਨਹੀਂ। ਦਰਿਆ 10 ਕਿੱਲੇ ਆਉਣ ਨੂੰ ਹੋ ਗਿਆ, 10 ਕਿੱਲੇ ਐ ਨੂੰ ਹੋ ਗਿਆ। ਇਹ ਅਸੀਂ ਇੱਥੇ ਸਾਡਾ ਜਿਹੜਾ ਅਸੀਂ ਬੰਨਿਆ ਬੰਨ ਕਰਮ ਵਾਲਾ ਪੱਤਣਾ, ਉੱਥੇ ਦਰਿਆ ਜਿਹੜਾ ਵਾ ਇੱਕ ਹੋ ਜਾਂਦਾ। ਤੇ ਅਸੀਂ ਪਿੱਛੋਂ ਸ਼ੁਰੂ ਕਰਕੇ ਤੇ ਇਹ ਤਕਰੀਬਨ 15 ਕਿਲੋਮੀਟਰ ਲੰਬਾ ਜਿਹੜਾ ਆਰਜੀ ਬੰਨ ਬਣਾਇਆ ਸੀ।
ਇਹ ਜਿਹੜੇ ਜਿਹੜੇ ਤੋਂ ਆਪਾਂ ਹੁਣ ਖੜੇ ਹੋਏ ਆ ਇੱਥੇ ਇਸ ਵੇਲੇ?
ਹਾਂ, ਨਹੀਂ, ਜਿਹੜਾ ਟੁੱਟਾ ਵਾ ਤੇ ਜਿਹੜਾ ਟੁੱਟਾ ਤੇ ਇਹ ਉਸ ਨੇ ਮਤਲਬ ਆ 35 ਪਿੰਡਾਂ ਦੀਆਂ ਫਸਲਾਂ ਬਚਾਈਆਂ ਹੋਈਆਂ ਸੀ, ਜਿਹੜਾ ਤਕਰੀਬਨ 1,90,000 ਕਿਊਸਕ ਪਾਣੀ ਉਸ ਬੰਨ ਨੇ ਝੱਲਿਆ ਸੀ।
ਓਕੇ।
ਤੇ ਮਤਲਬ ਹੁਣ ਜਿਹੜਾ ਵਾ ਟੁੱਟਾ ਵਾ ਉਹ ਤਕਰੀਬਨ 4-5 ਘੰਟੇ ਪਹਿਲਾਂ।
ਅੱਛਾ, ਇਹ ਪਿੰਡ ਵਾਸੀ ਜਿਹੜੇ ਆਲੇ ਦੁਆਲੇ ਪਿੰਡਾਂ ਦੇ ਲੋਕ ਸੀਗੇ ਜਿਹੜੇ ਇਕੱਠੇ ਹੋਏ ਸੀਗੇ ਵੀ ਇਸ ਬੰਨ ਨੂੰ ਬਚਾਉਣ ਦੇ ਲਈ?
ਇਹ ਅਸੀਂ ਸਾਰਿਆਂ ਨੇ 1000 ਰੁਪਈਆ ਕਿੱਲਾ ਵਾਈਜ਼ ਗਰਾਈ ਲਾ ਕੇ ਇਹ ਸਾਰਾ ਬੱਧਾ, ਇਹ 'ਤੇ ਕਰੋੜਾਂ ਰੁਪਈਏ ਲੱਗੇ ਆ। ਸੰਤ ਬਲਵੀਰ ਸਿੰਘ ਸੀਚੇਵਾਲ, ਮਹਾਂਪੁਰਖ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਸੰਤ ਬਾਬਾ ਅਵਤਾਰ ਸਿੰਘ ਜੀ ਬਿਧੀ ਚੰਦੀਆਂ ਵਾਲੇ, ਧਾਰਮਿਕ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ ਸਾਰਿਆਂ ਨੇ ਯੋਗਦਾਨ ਪਾਇਆ ਸੀ ਵਿੱਚ, ਤੇ ਅਸੀਂ ਆਪਣੇ ਕੋਲੋਂ ਵੀ ਖਰਚਾ ਕੀਤਾ। ਉਹਨਾਂ ਨੇ ਸਾਨੂੰ ਜੇਸੀਬੀਆਂ, ਪੌਕਲੈਨਾਂ ਦਿੱਤੀਆਂ ਤੇ ਇਹ ਅਸੀਂ 15 ਕਿਲੋਮੀਟਰ ਇੱਥੋਂ ਲਗਭਗ 9-10 ਕਿਲੋਮੀਟਰ ਪਿੱਛੋਂ ਸ਼ੁਰੂ ਕੀਤਾ ਸੀ ਤੇ ਅੱਗੇ ਅਜੇ 6-7 ਕਿਲੋਮੀਟਰ ਜਾਂਦਾ।
ਤੇ
ਇਹ ਹੁਣ ਜੇ ਆਪਾਂ ਉੱਕਾ ਪੁੱਕਾ ਲਾਈਏ ਵੀ ਕਿੰਨੀ ਕੁ ਜ਼ਮੀਨ ਆ ਜਿਹੜੀ ਇਹ ਦਰਿਆ ਦੇ ਵਿੱਚ ਆ ਗਈ ਹੋਣੀ ਆ, ਜਾਂ ਬੰਨ ਜਿਹੜੇ ਟੁੱਟੇ ਨੇ ਉਹ ਖਦੇੜ ਕੇ ਲੈ ਗਿਆ ਜ਼ਮੀਨ ਨੂੰ?
ਇਹ 35, 40, 40 ਹਜ਼ਾਰ ਕਿੱਲਾ ਹੋਊਗਾ ਜੀ। ਇਹ ਬਹੁਤ ਇਹਨੇ ਘੁੰਮ ਕੇ ਸੁਲਤਾਨਪੁਰ ਲੋਧੀ ਨੂੰ ਚਲੇ ਜਾਣਾ ਜੀ। ਤੇ
ਨਹੀਂ, ਜਿਹੜੇ ਹੁਣ ਇਸ ਵੇਲੇ ਦੇ ਹਾਲਾਤ ਨੇ, ਜਿਹੜੇ ਹੁਣ ਮੌਕੇ ਤੇ ਜਿਹੜੀ ਬੰਨ ਟੁੱਟਿਆ ਵਾ,
ਇਹ ਸਾਰਾ ਪਾਣੀ ਜਿਹੜਾ ਨਾ ਮਤਲਬ ਜੇ ਤੁਸੀਂ ਕੱਲ ਨੂੰ ਕਰੋਗੇ ਨਾ ਰਿਪੋਰਟ ਤੇ ਆ ਤੁਹਾਨੂੰ ਕੱਖ ਨਹੀਂ ਨਜ਼ਰ ਆਊਗਾ ਨਾ ਇੱਧਰ ਦੀ ਘੁੰਮ ਕੇ, ਕਿਉਂਕਿ ਆ ਕਵਰੇਜ ਕਰਕੇ ਬੰਨ ਜਿਹੜਾ ਨਾ ਸੁਲਤਾਨਪੁਰ ਚਲੇ ਜਾਂਦਾ। ਇਹ ਲਾਸਟ ਪਿੰਡ ਆ, ਮਤਲਬ ਇਹਦੋਂ ਅੱਗੇ ਪਿੰਡ ਕੋਈ ਨਹੀਂਗਾ।
ਅੱਛਾ ਜੀ।
ਬੇਚਰਾਗ ਪਿੰਡ ਆ ਵੀ, ਮਤਲਬ ਮਾਲਕੀਆਂ ਸਾਰੇ ਆ ਤੇ ਉਦਾਂ ਪਿੰਡ ਕੋਈ ਨਹੀਂਗਾ ਮਤਲਬ। ਤੇ ਜ਼ਮੀਨਾਂ ਹੈਗੀਆਂ, ਜ਼ਮੀਨਾਂ ਇੱਥੋਂ 10 ਕਿਲੋਮੀਟਰ ਅੱਗੇ ਤੱਕ ਵੀ ਜ਼ਮੀਨਾਂ ਹੀ ਆ ਲੋਕਾਂ ਦੀਆਂ।
ਇਹ ਹੁਣ ਜਿਹੜੇ ਜਿੰਨੇ ਕਿੱਲਿਆਂ ਦੇ ਵਿੱਚ ਪਾਣੀ ਪਿਆ, ਆਲੇ ਦੁਆਲੇ ਪਿੰਡਾਂ ਦੇ ਵਿੱਚ ਕਿੰਨੇ ਜ਼ਮੀਨਾਂ 'ਚ ਪਾਣੀ ਪੈ ਚੁੱਕਿਆ ਵਾ? ਤੇ ਇਹ ਜਿਵੇਂ ਕਹਿੰਦੇ ਤੁਸੀਂ ਸਵੇਰ ਤੱਕ ਲੱਭਣਾ ਕੁਝ ਨਹੀਂ ਹੈਗਾ, ਹਨਾ?
ਹਾਂਜੀ,
ਤਾਂ ਮਤਲਬ ਉਮੀਦ ਜਤਾਈ ਜਾ ਰਹੀ ਹੈ ਇਸ ਚੀਜ਼ ਦੀ ਵੀ ਹਾਂ ਸ਼ਾਇਦ ਪਾਣੀ ਘੱਟ ਜਾਵੇ, ਲੇਕਿਨ ਜੇ ਵੱਧ ਗਿਆ ਤਾਂ 7-8 ਫੁੱਟ ਵੀ ਜਾ ਸਕਦਾ।
ਜਾ ਸਕਦਾ ਜੀ। ਇੱਥੇ ਬਹੁਤ ਉੱਚਾ ਪਾਣੀ ਵਗਣਾ ਜੀ, ਇਹ ਤਕਰੀਬਨ 9 ਤੋਂ 10 ਫੁੱਟ, ਕਿਤੇ 12 ਫੁੱਟ ਵੀ ਹੋ ਜਾਣਾ, ਇੰਨਾ ਉੱਚਾ ਹੋ ਜਾਣਾ। ਇਹ ਤੁਸੀਂ ਬੰਨ ਨੂੰ ਮੁੜ ਕੇ ਖਤਰਾ ਪੈਦਾ ਹੋ ਜਾਂਦਾ ਹੁੰਦਾ ਜੀ।
ਅੱਛਾ ਜੀ।
ਹਾਂਜੀ।
ਤੇ ਪਿਛਲੀ ਵਾਰ ਜਦੋਂ ਹੜ੍ਹ ਆਏ ਸੀਗੇ ਤਾਂ ਉਸ ਵੇਲੇ ਇਹ ਮਾਰ ਹੇਠ ਆਇਆ ਸੀ ਪਿੰਡ?
ਇਹ ਸਾਰਾ ਹੀ ਸਾਰਾ ਮਤਲਬ ਉਦੋਂ ਵੀ ਇਹੋ ਹੀ ਬੰਨ, ਉਦੋਂ ਉਹ ਉੱਥੋਂ ਇਹ ਜਿੱਥੋਂ ਹੁਣ ਟੁੱਟਾ ਉਦੋਂ ਕਿਲੋਮੀਟਰ ਤਾਂ ਟੁੱਟਾ ਸੀ ਤੇ ਅਸੀਂ ਮਸਾਂ ਹੀ ਉਹ ਵੇਖੋ ਟਿੱਬੇ ਕਿਹੜੇ ਕਿਹੜੇ ਜਿਹੜੇ ਰੇਤਾ
ਕਰਨ ਦਿਖਾਓ ਮਾੜਾ ਜਿਹਾ ਨਜ਼ਦੀਕ ਤੋਂ।
ਉਹ ਟਿੱਬੇ ਪੈ ਗਏ ਆ ਉਧਰ। ਹੁਣ ਤੁਹਾਡੇ ਤੋਂ ਵੇਖਿਆ ਨਹੀਂ ਜਾਣਾ, ਇੱਧਰ ਬੜੇ ਟਿੱਬੇ ਵੱਜੇ ਆ, ਰੇਤਾ ਪੈ ਕੇ ਸਾਰੀਆਂ ਜ਼ਮੀਨਾਂ ਅਜੇ ਤੱਕ ਆਬਾਦ ਨਹੀਂ ਹੋਈਆਂ। ਉਹ
ਬਿਲਕੁਲ ਸਾਹਮਣੇ ਜਿਹੜਾ ਉਹ ਬੰਨ ਟੁੱਟਿਆ ਹੋਇਆ, ਜਿਵੇਂ ਪਾਣੀ ਵਹਾਅ ਜਿਹੜਾ ਬਹੁਤ ਤੇਜ਼ ਹੋਇਆ ਹੈ ਨਾ ਉੱਥੇ ਬਿਲਕੁਲ ਸਾਹਮਣੇ।
ਹਾਂਜੀ, ਉੱਥੋਂ ਬਿਲਕੁਲ ਸਾਹਮਣੇ ਟੁੱਟਿਆ ਤੇ ਮਤਲਬ ਉਹ ਟਿੱਬੇ ਐਡੇ ਐਡੇ ਵੱਡੇ ਰੇਤਾ ਦੇ ਬੱਧੇ ਆ। ਤੇ ਮਤਲਬ ਕਿਉਂਕਿ ਸਾਨੂੰ ਕੋਈ ਤੇ ਚੁਕਾਉਣ ਨੂੰ ਵੀ ਹੁਕਮ ਹੈ ਨਹੀਂ, ਤੇ ਫਿਰ ਜ਼ਿਮੀਂਦਾਰਾਂ ਨੇ ਕਿੱਲੇ ਕਿੱਲੇ ਦੇ ਵਿੱਚ ਮਤਲਬ ਇਹ ਨਾ ਤੇ ਉਹ ਚੱਜ ਨਾਲ ਰੇਤਾ ਸੀ, ਨਾ ਉਹ ਵਧੀਆ ਮਿੱਟੀ ਸੀ, ਉਹ ਜਿਸ ਤਰ੍ਹਾਂ ਮਿਕਸ ਜੀ ਕਹਿ ਸਕਦੇ ਆ, ਨਾ ਤੇ ਪਿਓਰ ਰੇਤਾ ਤੇ ਨਾ ਪਿਓਰ ਮਿੱਟੀ ਕਹਿ ਸਕਦੇ ਆ, ਮਿਕਸ ਹੀ।
ਕੀ ਮਿੱਟੀ ਚੁਕਾਉਣ ਨੂੰ ਜਾਂ
ਤੇ ਉਹ ਧੋੜੇ ਫਿਰ ਜ਼ਿਮੀਂਦਾਰਾਂ ਨੇ ਆਪਣੀਆਂ ਪੈਲੀਆਂ ਦੇ ਵਿੱਚ ਕਿੱਲੇ ਕਿੱਲੇ ਚ, ਅੱਧੇ ਅੱਧੇ ਕਿੱਲੇ ਚ ਲਾਏ ਆ ਇੱਦਾਂ।
ਤੇ ਇੱਥੇ ਹੁਣ ਨੌਜਵਾਨ ਪਹਿਲਾਂ ਮੌਜੂਦ ਸੀਗੇ ਪਹਿਲਾਂ ਰਾਤ ਨੂੰ ਜਿਹੜੇ ਇੱਥੇ ਬੰਨ ਲਾਇਆ ਜਾ ਰਿਹਾ ਸੀ?
ਇੱਥੇ ਆਏ ਸੀ ਆ ਸਾਡੇ ਮੁੰਡੇ ਸਾਰੇ, ਗੁਰਸੇਵਕ ਸਿੰਘ, ਉਹ ਜਿਹੜੀ ਜ਼ਿਆਦੀ ਵੀਡੀਓ ਵਾਇਰਲ ਹੋਈ ਆ ਵਾ, ਮੇਜਰ ਸਿੰਘ, ਇਹ ਸਾਰੇ
ਤੁਸੀਂ ਵੀ ਰਾਤ ਸੀਗੇ ਇੱਥੇ?
ਹਾਂਜੀ ਵੀਰ ਜੀ, ਸਾਨੂੰ ਬਹੁਤ ਦਿਨ ਹੋ ਗਏ ਇੱਥੇ।
ਰਾਤ ਫਿਰ ਕਿੰਨੇ ਦਿਨਾਂ ਤੋਂ ਲੱਗੇ ਹੋਏ ਸੀ ਇੱਥੇ ਬਚਾਉਣ ਨੂੰ ਇਹਨੂੰ?
ਮੈਂ ਮਹੀਨਾ ਹੋ ਗਿਆ ਵੀਰ ਜੀ ਸਾਨੂੰ ਇੱਥੇ।
ਮਹੀਨੇ ਤੋਂ ਲੱਗੇ ਹੋਏ ਹੋ?
ਹਾਂਜੀ, ਇੱਕ ਮਹੀਨੇ ਦਾ। ਹਾਂਜੀ।
16 ਜੁਲਾਈ ਤੋਂ ਲੱਗੇ 16 ਜੁਲਾਈ ਤੋਂ ਸ਼ੁਰੂ ਕੀਤਾ ਕੰਮ ਸਾਨੂੰ।
16 ਜੁਲਾਈ ਤੋਂ। ਅੱਛਾ, ਪਹਿਲਾਂ ਪਤਾ ਲੱਗ ਗਿਆ ਸੀ ਵੀ ਬੰਨ ਟੁੱਟ ਸਕਦਾ ਹੈ।
ਬੰਨ ਟੁੱਟ ਸਕਦਾ ਵੀ ਬਾਈ ਬਚਾਇਆ ਆਪਦੀ ਜਦੋਜਹਿਦ ਨਾਲ ਪੂਰਾ। ਰਾਤੀ ਸਾਨੂੰ ਫਿਰ ਬਾਰਿਸ਼ ਹੀ ਇੰਨੀ ਜ਼ਿਆਦਾ ਹੋ ਗਈ, ਸਾਨੂੰ ਬਾਰਿਸ਼ ਨੇ ਕੋਈ ਇਹ ਬੰਨੇ ਨਿਕਲ ਨਹੀਂ ਦਿੱਤਾ। ਅਸੀਂ ਉੱਥੋਂ ਫਿਰ ਰਾਤ 3 ਵਜੇ ਜਿਹੜਾ ਸਾਡਾ ਸਮਾਨ ਸੀ, ਟਰੈਕਟਰ ਸੀ ਦੋ ਸਾਡੇ ਕੋਲ, ਭਾਂਡੇ ਸੀ ਕੋਈ 15-20 ਹਜ਼ਾਰ ਦੇ, ਸਾਡੀਆਂ ਭੱਠੀਆਂ, ਸਿਲੰਡਰ ਐਰਾ ਵਗੈਰਾ ਜੋ ਸਾਡੇ ਉੱਤੇ ਚਾਹ ਦਾ ਸਮਾਨ ਸੀ, ਉਹ ਅਸੀਂ ਰਾਤ 3 ਵਜੇ ਉੱਥੋਂ ਫਿਰ ਅਸੀਂ ਲੈ ਕੇ ਤੁਰ ਪਏ ਪਿੰਡ ਨੂੰ ਵਾਪਸ।
ਤੇ ਸਵੇਰ ਇਹ 10:30 ਵਜੇ ਜਿਹੜਾ ਸੀ ਇਹ ਬੰਨ ਜਿਹੜਾ ਟੁੱਟ ਗਿਆ, ਸਾਨੂੰ ਹਾਈਲਾਈਟ ਹੋ ਗਿਆ ਵੀ ਬੰਨ ਟੁੱਟ ਗਿਆ, ਵੀ ਨਹੀਂ ਜਾ ਸਕਦੇ।
ਕਿੰਨਾ ਕਿੰਨਾ ਡੀਜ਼ਲ ਖਰਚ ਹੋ ਗਿਆ ਉਹ?
ਲਗਭਗ ਕਰੋੜ 1.5 ਕਰੋੜ ਦਾ ਡੀਜ਼ਲ ਅਸੀਂ ਖਪਤ ਕਰ ਚੁੱਕੇ ਹਾਂ। ਸਾਨੂੰ ਸਮਾਜਿਕ ਧਾਰਮਿਕ ਜਿੰਨੀਆਂ ਜਥੇਬੰਦੀਆਂ ਨੇ ਸਾਨੂੰ ਅਗਰਾਈ ਦਿੱਤੀ, ਅਸੀਂ ਉਹ ਜਦੋਂ ਪਾਉਣੇ ਸਾਂ ਉਹ ਹਰ ਕੋਈ ਆ ਕੇ ਕਹਿੰਦਾ ਤੁਹਾਨੂੰ ਕੀ ਸਹਾਇਤਾ ਚਾਹੀਦੀ ਆ, ਤੇ ਅਸੀਂ ਕਹਿੰਦੇ ਹਾਂ ਸਾਨੂੰ ਡੀਜ਼ਲ ਚਾਹੀਦਾ, ਤੇ ਸਾਨੂੰ ਟੈਂਕੀਆਂ ਦੇ ਟੈਂਕੀਆਂ ਡੀਜ਼ਲ। ਤੇ ਹਾਲਾਂਕਿ ਡੀਜ਼ਲ ਅਸੀਂ ਬਹੁਤ ਸਾਰਾ ਆਪਣੇ ਕੋਲੋਂ ਮਚਾਇਆ, ਜਿਹੜੀਆਂ ਸਾਨੂੰ ਧਾਰਮਿਕ ਜਥੇਬੰਦੀਆਂ ਨੇ ਦਿੱਤੀਆਂ ਸੀ ਪੌਕਲਾਈਨਾਂ, ਜੇਸੀਬੀਆਂ, ਅਸੀਂ ਉਹਨਾਂ ਦੇ ਵਿੱਚ ਹੀ ਉਹ ਜਿਹੜਾ ਵਾ ਸਾਂਝਾ ਤੇਲ ਮਚਾਉਂਦੇ ਰਹੇ ਹਾਂ। ਬਾਕੀ ਜਿਹੜੇ ਹੀ ਘਰ ਉਹ ਆਪਣਾ ਆਪਣਾ ਹੀ ਮਚਾਉਂਦੇ ਰਹੇ ਆ ਜ਼ਿਮੀਂਦਾਰ, ਮਹੀਨਾ ਡੇਢ ਮਹੀਨਾ। ਤੇ ਕੱਲ ਪਰਸੋਂ ਸੁਖਬੀਰ ਸਿੰਘ ਬਾਦਲ ਆਏ ਸੀ ਇੱਥੇ, ਵੇਖ ਕੇ ਗਏ ਸੀ, ਉਦੋਂ ਹਰੀ ਭਰੀ ਸਭ ਕੁ ਖੜਾ ਸੀ। ਹੁਣ ਇਹ 4 ਘੰਟਿਆਂ ਦੀ ਗੱਲ ਆ ਜੀ ਪੰਜਾਂ ਦੀ, ਜਦੋਂ ਇਹ ਸਾਰਾ ਖਾਰਾ ਹੋਇਆ ਤੇ ਉਹ 10,000 ਲੀਟਰ ਦਾ ਕਹਿ ਕੇ ਗਏ ਸੀ, ਤੇ 10,000 ਲੀਟਰ ਤੁਸੀਂ ਲੈ ਲਓ। ਤੇ ਬਾਅਦ 'ਚ।
ਨਹੀਂ, ਇੱਥੇ ਜਦੋਂ ਜਿਵੇਂ ਕਹਿੰਦੇ 4-5 ਘੰਟੇ ਪਹਿਲਾਂ, ਉਦੋਂ ਤਾਂ ਇੱਥੇ ਨੌਜਵਾਨ ਮੌਜੂਦ ਹੋਣੇ ਨੇ, ਉਦੋਂ ਤਾਂ ਲੱਗੇ ਹੋਣੇ ਰਾਤ ਕਾਰਜਾਂ ਦੇ ਵਿੱਚ।
ਹਾਂਜੀ, ਉਹ 4-5 ਘੰਟੇ ਟੁੱਟਣ ਤੋਂ ਪਹਿਲਾਂ ਮੈਂ ਦੱਸਣ ਦਿਆਂ ਵੀ ਬਹੁਤ ਵਧੀਆ ਹਾਲਾਤ ਸੀ, ਤੇ ਹੁਣ ਆ ਜੋ ਜਿਹੜਾ ਸਾਰਾ ਦਿਸ ਰਿਹਾ ਵੀ ਇਹ ਪਾਣੀ ਪਾਣੀ ਦਿਸ ਰਿਹਾ ਹੁਣ, ਤੇ 4-5 ਘੰਟੇ ਪਹਿਲਾਂ ਇੱਥੇ ਹਰਿਆਲੀ ਹਰਿਆਲੀ ਸਭ ਕੁਝ ਬਹੁਤ ਵਧੀਆ ਸੀ।
ਅੱਛਾ ਵੀਰੇ, ਰਾਤ ਦੇ ਕੀ ਹਾਲਾਤ ਸੀ ਇੱਥੇ ਉਸ ਵੇਲੇ? ਜਿਵੇਂ ਕਹਿੰਦੇ ਮੀਂਹ ਬਾਰਿਸ਼ ਬਹੁਤ ਜ਼ਿਆਦਾ ਤੇਜ਼ ਆਈ ਹੈ, ਤੁਸੀਂ ਨੌਜਵਾਨ ਸਾਰੇ ਇੱਥੇ ਖੜੇ ਹੋਏ ਸੀਗੇ ਬੰਨ ਨੂੰ ਬਚਾਉਣ ਦੇ ਲਈ, ਹਨਾ, ਬੋਰੀਆਂ 'ਚ ਭਰ ਭਰ ਕੇ ਦੇਖਦੇ ਰੇਤਾ ਪਾਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਸੀ ਭਰਨ ਦੇ ਲਈ, ਤਾਂ ਉਸ ਵੇਲੇ ਕੀ ਹਾਲਾਤ ਸੀਗੇ ਇੱਥੇ? ਪਾਣੀ ਉਦੋਂ ਜਿਹੜਾ ਥੱਲੇ ਸੀਗਾ ਕਾਫੀ ਪਹਿਲਾਂ?
ਨਹੀਂ ਵੀਰ ਜੀ, ਪਾਣੀ ਚੜ੍ਹਾਈ ਦੇ ਵਿੱਚ ਸੀ ਬਹੁਤ ਜ਼ਿਆਦਾ।
ਦਰਿਆ ਦਾ ਪਾਣੀ ਚੜਾਈ ਸੀ, ਪਰ ਫਸਲਾਂ 'ਚ ਪਾਣੀ ਹੈ ਨਹੀਂ।
ਫਸਲਾਂ 'ਚ ਪਾਣੀ ਆਣੀ ਸੀ, ਦਰਿਆ ਦਾ ਪਾਣੀ ਬਹੁਤ ਚੜ੍ਹਾਈ ਦੇ ਵਿੱਚ ਸੀ। ਮੀਂਹ ਜ਼ਿਆਦਾ, ਬਾਰਿਸ਼ ਜ਼ਿਆਦਾ ਹੋਣ ਕਾਰਨ ਫਿਰ ਅਸੀਂ ਆਪਣਾ ਉੱਥੋਂ ਸਮਾਨ ਸਮੂਨ ਸਾਰਾ ਲੈ ਕੇ ਇੱਥੇ ਆਏ ਬਸ ਪਿੰਡ।
ਅੱਛਾ, ਉਹ ਤੁਹਾਡਾ ਪਿੰਡ ਕਿਹੜਾ? ਇਹੀ ਪਿੰਡ ਹੈ?
ਇਹੀ ਪਿੰਡ ਹੈ ਜੀ ਆਪਣਾ।
ਤੇ ਰਿਹਾਇਸ਼ ਕਿੱਥੇ ਇੱਥੇ ਇਲਾਕੇ ਦੇ ਵਿੱਚ?
ਇੱਥੇ ਪਿੰਡ ਹੀ ਹੈ ਵੀਰ ਜੀ ਆਪਣੇ।
ਅੱਛਾ, ਉੱਪਰਲੇ ਪਾਸੇ ਹੈਗੇ ਆ, ਉੱਪਰਲੇ
ਅੱਛਾ, ਉੱਪਰਲੇ ਪਾਸੇ ਹੈ।
ਹਾਂਜੀ ਹਾਂਜੀ।
ਪਾਸੇ ਆ।
ਤੇ ਉੱਥੋਂ ਫਿਰ ਤੁਸੀਂ ਸਾਰਾ ਸਮਾਨ ਚੱਕ ਕੇ ਕਿਸੇ ਹੋਰ ਪਿੰਡ ਲੈ ਗਏ ਹੋ?
ਹਾਂਜੀ, ਇੱਥੇ ਲੈਣ ਦਾ ਘਰ ਤੁਸੀਂ ਬੰਦ ਦੇ ਅੰਦਰ ਲੈਣ ਦਾ ਜੀ।
ਹਾਂ, ਹਾਂਜੀ ਵੀਰ ਜੀ।
ਅੱਛਾ, ਬੰਨ ਦੇ ਅੰਦਰਲੇ ਪਾਸੇ ਲਏ ਆ।
ਹਾਂਜੀ।
ਹੁਣ ਕੀ ਉਮੀਦ ਜਤਾ ਰਹੇ ਹੋ, ਕੀ ਲੱਗਦਾ ਹੈ ਕਿ ਇੱਥੇ ਹਾਲਾਤ ਕਿੱਦਾਂ ਦੇ ਰਹਿਣਗੇ ਅੱਗੇ ਹੁਣ?
ਹਾਲਾਤ ਬਹੁਤ ਨਾਜ਼ੁਕ ਬਣਨੇ ਆ ਜੀ। ਉਹ ਜਿਹੜਾ ਤੋੜ ਆ ਉਹ ਲਗਭਗ ਪਿਛਲੇ ਸਾਲ 1 ਕਿਲੋਮੀਟਰ 'ਚ ਹੋ ਗਿਆ ਸੀ, ਤੇ ਪਤਾ ਨਹੀਂ 4 ਕਰੋੜ ਲੱਗਾ ਸੀ ਕਿ 5 ਕਰੋੜ ਲੱਗਾ ਸੀ, ਤੇ ਹੁਣ ਵੇਖੋ ਵੀ ਉਹ ਕਿੰਨੇ ਥਾਂ 'ਚ ਹੁੰਦਾ ਤੇ ਕਿੰਨੇ ਕਰੋੜਾਂ ਰੁਪਈਆ ਲੱਗਣੇ ਆ ਜੀ।
ਹੁਣ ਕਿੰਨੇ ਫੁੱਟ ਹੋਊਗਾ ਜੇ ਤੁਹਾਡੇ ਹਿਸਾਬ ਨਾਲ ਵੀ ਜਿਹੜਾ ਬੰਨ ਦਾ ਪਿਆ ਟੋਟਾ?
ਅੱਜ ਦੀ ਡੇਟ 'ਚ ਉਹ ਘੱਟੋ ਘੱਟ ਹੋਊਗਾ ਫੁੱਟਾਂ ਦੇ ਹਿਸਾਬ ਨਾਲ ਤੇ 1000 ਕੁ ਫੁੱਟ ਦੇ ਲਾਗੇ ਇਸ ਟਾਈਮ ਹੋ ਗਿਆ ਹੋਊਗਾ, ਚੌੜਾ ਹੋ ਗਿਆ।
1000 ਫੁੱਟ ਚੌੜਾ ਜਿਹੜਾ ਬੰਨ ਟੁੱਟਿਆ ਵਾ।
ਹਾਂਜੀ, ਟੁੱਟਿਆ।
ਤੇ ਫਿਰ ਇਹਦਾ ਫਲੋ ਜਿਹੜਾ ਜਾਂਦਾ ਪਿਆ ਹੁਣ ਕਿਹੜੇ ਪਿੰਡਾਂ ਵੱਲ ਨੂੰ ਜਾ ਰਿਹਾ?
ਇਹ ਤੁਹਾਨੂੰ ਦੱਸਿਆ ਵੀ ਇਹ ਹੋ ਕੇ ਇੱਧਰ ਸਾਰੇ ਅੱਗੇ ਪਿੰਡ ਆ, ਮੰਡ ਇੰਦਰਪੁਰ, ਮੰਨੂ ਮਾਛੀ, ਮੰਡ ਦੇ ਵਿੱਚ ਪਿੰਡ ਜਿੰਨੇ ਬੈਠੇ ਆ, ਟਿੱਬੀ, ਤਕੀਆ, ਭਰਵਾਣਾ, ਸਾਰੇ ਸ਼ੇਖ ਮੰਗਾ, ਉਹ ਸਰੂਵਾਲ, ਬਹੁਤ ਜ਼ਿਆਦਾ ਪਿੰਡ ਆ ਜੀ। ਉਹਨਾਂ ਥਾਣੀ ਹੋ ਕੇ ਸਤਲੁਜ ਤੇ ਆ ਵੇਈਂ ਆ ਨਾਲ ਹੀ ਵਗਦੀ ਜੀ, ਤੇ ਵੇਈਂ ਚ ਪੈ ਕੇ ਤੇ ਇਹ ਸਾਰੇ ਪਿੰਡਾਂ ਨੂੰ ਡੋਬ ਕੇ ਤੇ ਫੇਰ ਇਦਾਂ ਫਲੋ ਹੋਣਾ, ਉਲਟਾ ਵਹਿਣ ਵਹਿਣਾ।
ਇਹ 2019 ਤੇ 2023 ਪਹਿਲਾਂ ਵੀ ਮਾਰ ਚੱਲੀ, ਹੁਣ ਇੱਕ ਹੋਰ ਮਾਰ ਆ ਗਈ ਹੈ।
ਇਹ ਮਾਰਾਂ ਤੇ ਬਹੁਤ ਝੱਲੀਆਂ ਜੀ। 1988 ਦੀ ਮਾਰ ਝੱਲੀ, 19 ਦੀ ਝੱਲੀ, 23 ਦੀ ਝੱਲੀ, ਮਾਰਾਂ ਹੀ ਝੱਲਦੇ ਆਏ ਆ ਜੀ।
ਫਿਰ ਵੀ ਕਹਿੰਦੇ ਉਦੋਂ ਵੀ ਜ਼ਿਆਦਾ ਹੈ।
65 ਦਾ ਸਾਡਾ ਜਨਮ ਆ ਜੀ, ਤੇ ਸਾਉਣ ਦੇ ਜੰਮਿਆਂ ਨੂੰ ਨਿੱਤ ਮਾਮਾ, ਸਾਡੀ ਤਾਂ ਇਦਾਂ ਹੀ ਲੰਘ ਗਈ ਆ।
ਅਸੀਂ 60 65 60 ਸਾਲ ਦੇ ਆ ਤੇ ਸਾਡੇ ਗੋਡੇ ਤਾਂ ਹੀ ਦੁਖਣ ਲੱਗ ਪਏ ਆ ਵੀ ਬੋਰੇ ਚੁੱਕ ਚੁੱਕ ਕੇ ਤੇ ਸਭ ਕੁਝ, ਤੁਸੀਂ ਸਿਆਣੇ ਹੀ ਆ।
ਨਹੀਂ, ਮੈਂ ਦੇਖਿਆ ਵੀ ਚਾਹੇ ਜਿਵੇਂ ਮਰਜ਼ੀ ਆ, ਕੋਈ ਆਪਦਾ ਆ ਜਾਵੇ ਤਾਂ ਵੀ ਖਿੜੇ ਮੱਥੇ ਰਹਿੰਦੇ ਨੇ ਪੰਜਾਬੀ।
ਇਹ ਤੇ ਫਿਰ ਫਿਤਰਤ ਆ ਨਾ, ਇਹ ਤੇ ਪਾਤਸ਼ਾਹ ਸਿੱਖ ਕੌਮ ਤਲਵਾਰ 'ਚ ਹੋਈ ਪੈਦਾ, ਤੇਗਾਂ ਖਾਧੀਆਂ ਤੇ ਤੇਗਾਂ ਮਾਰੀਆਂ, ਕਿਉਂਕਿ ਪੈਦਾ ਹੀ ਇੱਦਾਂ, ਰੰਗਤ ਹੀ ਇਸ ਤਰ੍ਹਾਂ ਦੀ ਦੇ ਗਏ ਆ। ਹਾਂਜੀ, ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਦਾ ਸਿਧਾਂਤ ਸਾਨੂੰ ਦਿੱਤਾ।
ਮਝੈਲ ਤੇ ਦੁਆਬੀ ਜਿਹੜੇ ਹੁੰਦੇ ਨੇ ਵੀ ਏਦਾਂ ਹੀ ਰਹਿੰਦੇ ਨੇ।
ਰਹਿੰਦੇ ਇੱਦਾਂ ਹੀ ਆ ਜੀ, ਇਹ ਤਾਂ ਹੈ ਹੀ ਆ ਜੀ। ਕੀ ਕਰੀਏ।
ਇਹ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਪਾਣੀ ਦਾ ਫਲੋ ਜਿਹੜਾ ਇੱਥੋਂ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਵੀ ਤੇਜ਼ ਬਹੁਤ ਹੈ, ਔਰ ਬਿਲਕੁਲ ਇਸ ਦੇ ਬੰਨੇ ਜਾ ਕੇ ਤੁਹਾਨੂੰ ਸਾਹਮਣੇ ਜੇ ਦਿਖਾਈ ਦੇਵੇਗਾ, ਇੱਥੋਂ ਤਕਰੀਬਨ ਅੱਧਾ 1 ਕਿਲੋਮੀਟਰ ਅੱਗੇ ਜਾ ਕੇ ਤਾਂ ਬੰਨ ਹੈ ਜਿਹੜਾ ਉਹ ਟੁੱਟਿਆ ਹੈ। ਤਾਂ ਇਸ ਦਾ ਪਾੜ ਜਿਹੜਾ ਦੱਸਿਆ ਜਾ ਰਿਹਾ, ਜੋ ਹੁਣੀ ਜਾਣਕਾਰੀ ਮਿਲੀ ਹੈ ਕਿ ਦੱਸਦੇ ਨੇ ਕਿ ਹੋ ਸਕਦਾ ਹੈ ਕਿ ਇਹ 1000 ਫੁੱਟ ਤੱਕ ਵੀ ਜਿਹੜਾ ਟੱਕ ਜਿਹੜਾ ਇਸ ਦੇ ਵਿੱਚ ਪੈ ਗਿਆ ਹੋਵੇ, ਤੇ ਆਲੇ ਦੁਆਲੇ ਦੇ ਜ਼ਮੀਨਾਂ ਨੇ ਜਿਹੜੀਆਂ ਉਹ ਮਾਰ ਹੇਠ ਆਈਆਂ ਨੇ। ਸੁਲਤਾਨਪੁਰ ਲੋਧੀ ਦੇ ਪਿੰਡ ਆਲੀ ਖੁਰਦ ਦੇ ਵਿੱਚ ਅਸੀਂ ਇਸ ਵੇਲੇ ਖੜੇ ਹੋਏ ਹਾਂ ਤੇ ਆਲੇ ਦੁਆਲੇ ਪਿੰਡਾਂ ਦੇ ਨੌਜਵਾਨਾਂ ਦੇ ਵੱਲੋਂ ਵੀ ਇਸ ਦੀ ਜਿਹੜੀ ਪੂਰੀ ਕੋਸ਼ਿਸ਼ ਕੀਤੀ ਗਈ, ਇਸ ਨੂੰ ਆਰਜ਼ੀ ਬੰਨ ਬਣਾ ਕੇ ਬਚਾਉਣ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ 4-5 ਘੰਟਿਆਂ ਪਹਿਲਾਂ ਦੱਸਿਆ ਜਾ ਰਿਹਾ ਕਿ ਇਹ ਬੰਨ ਟੁੱਟ ਗਿਆ ਤੇ ਹੁਣ ਫਸਲਾਂ ਜਿਹੜੀਆਂ ਨੇ ਉਹ ਤਬਾਹ ਹੋ ਚੁੱਕੀਆਂ ਨੇ। ਤੇ ਇਸ ਤੋਂ ਬਾਅਦ ਹੁਣ ਦੇਖਣਾ ਬਣਦਾ ਕਿ ਰਾਹਤ ਕਾਰਜ ਆ ਜਿਹੜੇ ਉਹ ਕਿਸ ਤਰੀਕੇ ਨਾਲ ਇੱਥੇ ਚੱਲਦੇ ਨੇ। ਤਾਂ ਜਿਹੜੇ ਲੋਕ ਜ਼ਮੀਨਾਂ ਤਾਂ ਚਲੋ ਉਹਨਾਂ ਦੀ ਚਲੇ ਗਈਆਂ, ਲੇਕਿਨ ਜਿਨ੍ਹਾਂ ਦੇ ਸਮਾਨ ਅੰਦਰ ਫਸੇ ਹੋਏ ਨੇ ਜਾਂ ਕੋਈ ਹੋਰ ਚੀਜ਼ਾਂ ਅੰਦਰ ਰਹਿੰਦੀਆਂ ਨੇ ਤਾਂ ਉਹ ਕਿਵੇਂ ਕੱਢੀਆਂ ਜਾਣਗੀਆਂ, ਜਾਂ ਜਿਹੜੇ ਲੋਕ ਇਹਨਾਂ ਦਰਿਆ ਦੇ ਪਾਣੀ ਦੇ ਨਾਲ ਮਾਰ ਹੇਠ ਆਏ ਨੇ, ਘਰਾਂ ਦੇ ਵਿੱਚ ਰੁਕੇ ਹੋਏ ਨੇ, ਤਾਂ ਉਹਨਾਂ ਨੂੰ ਕਿਸ ਤਰੀਕੇ ਨਾਲ ਕੱਢਿਆ ਜਾਂਦਾ ਹੈ। ਸੋ ਵਧੇਰੀ ਅਪਡੇਟਸ ਜੁੜੇ ਰਹੋ ਮਿੱਟੀ ਦੇ ਨਾਲ।